ਵਾਹਿਗੁਰੂ, ਜ਼ਿੰਦਗੀ ਨੂੰ ਕਾਹਦਾ ਆਧਾਰ ਬਣਾਉਣਾ ਹੈ? ਸੋ ਦਹੀਂ ਨਾਲ ਸਾਰੀ ਉਮਰ ਕੱਢਦੇ ਵੇਖਿਆ, ਰੋਟੀਆਂ ਦਾ ਆਧਾਰ ਬਣਾਉਣਾ ਹੈ ਜਾਂ ਸ਼ਬਦਾਂ ਦਾ? ਜੇ ਕੌੜਾ ਸੁਣ ਨਹੀਂ ਸਕਦੇ, ਕੌੜਾ ਬੋਲਣਾ ਵੀ ਨਹੀਂ। ਸੋ ਇਹ ਵਿਛੋੜੇ ਦਾ ਦੁੱਖ, ਇੱਕ ਕਮਰੇ 'ਚ ਹੀ ਸਾਂ, ਪਤੀ ਔਰ ਪਤਨੀ, ਸਾਡਾ ਹਾਰ ਸ਼ਿੰਗਾਰ ਕੀਤਾ, ਪਤੀ ਨੇ ਵੇਖੀ ਨਹੀਂ ਸਾਡੇ ਵੱਲ, ਰਲੀ ਨਹੀਂ ਮਾਨੀਆਂ, ਸੇਜਾਂ ਤੇ ਨਹੀਂ ਆਇਆ। ਇਹ ਭੇਖ, ਪਖੰਡ, ਕੋਰੀਆਂ ਸਿਆਣਪਾਂ, ਕਲਰ ਸਕੀਮਾਂ ਨਹੀਂ ਚੱਲਣੀਆਂ। ਸੋ ਸੱਚ ਦੀ ਜਿੱਤ ਹੋਏਗੀ। ਕਈ ਵਾਰ ਸੱਚ ਦੀ ਹਾਰ ਹੋ ਜਾਂਦੀ ਹੈ, ਜਿੱਤ ਦਾ ਹੀ ਮੁਕਾਬਲਾ ਕਰੇਗੀ, ਦੁਸ਼ਮਣ ਨੂੰ ਹਿਲਾ ਕੇ ਰੱਖ ਦੇਗੀ। ਸੋ ਇਹ ਹਰੀ ਕੀ ਹੈ? ਜਿਵੇਂ ਜਲ ਹੈ ਨਾ, ਪਾਣੀ ਹੈ, ਸਾਰਿਆਂ ਨੂੰ ਹਰਾ ਭਰਾ ਕਰਨ ਵਾਲਾ ਹੈ। ਪਾਣੀ ਜੀਵਨ ਹੈ। ਇਹ ਸਮੁੰਦਰ ਜਦੋਂ ਚੰਦਰਮਾ ਪੂਰਾ ਹੁੰਦਾ ਹੈ, ਇਹ ਉਛਲਦਾ ਹੈ, ਭੁਚਾਲ ਆਉਂਦਾ ਹੈ। ਸਰੀਰ ਵੀ ਸਾਡਾ ਸਮੁੰਦਰ ਵਾਂਗੂ ਹੈ। ਇਹ ਨੌ ਤਰ੍ਹਾਂ ਦੇ ਜੋ ਮਨ ਹੈ, ਕਦੀ ਕੁਛ, ਕਦੀ ਕੁਛ, ਕਦੀ ਕੁਛ, ਕਦੀ ਕੁਛ। ਕਦੀ ਦਾਨੀ ਬਣ ਜਾਂਦਾ ਹੈ, ਕਦੀ ਘਰ ਯਾਦ ਆ ਜਾਂਦਾ, ਕਦੀ ਬੱਚੇ ਚੇਤੇ ਆ ਜਾਂਦੇ। ਸੋ ਇਹ ਕਈ ਰੂਪ ਧਾਰਦਾ ਹੈ। ਕਦੀ ਸ਼ਾਂਤੀ ਆ ਜਾਂਦੀ ਹੈ, ਕਦੀ ਦੁੱਖ ਆ ਜਾਂਦਾ, ਕਦੀ ਸੁੱਖ ਆ ਜਾਂਦਾ, ਕਦੀ ਖਿੱਚਦਾ ਹੈ। ਰਜੋ ਗੁਣੀ, ਸਤੋ ਗੁਣੀ, ਤਮੋ ਗੁਣੀ। ਸੋ ਜੇ ਗੁਣ ਹਨ, ਔਗਣ ਵੀ ਹਨ। ਅੰਧੇਰਾ ਚਾਨਣ ਦੋ ਦੋ ਹੈ? ਨਹੀਂ, ਇੱਕੋ ਹੀ ਹੈ। ਸੋ ਇਹ ਦੇਖਣ ਵਾਲੀ ਦਿਵ ਦ੍ਰਿਸ਼ਟੀ, ਤੀਜੀ ਅੱਖ ਖੋਲ੍ਹਣੀ ਪਏਗੀ।
ਸੋ ਸੂਰਜ ਆਪਣਾ ਗ੍ਰਹਿ ਬਦਲਦਾ ਹੈ, ਰੁੱਤਾਂ ਬਦਲਦੀਆਂ ਹਨ, ਸੂਰਜ ਇੱਕ ਹੈ, ਰੁੱਤਾਂ ਕਈ ਹਨ ਨਾ। ਸੋ ਸੂਰਜ ਦਾ ਪ੍ਰਭਾਵ ਪੈਂਦਾ ਹੈ ਮਨ ਤੇ, ਸਰੀਰ ਤੇ। ਜੋ ਅੰਦਰ ਰਹਿ ਗਿਆ, ਉਹ ਸਾਡਾ ਭੋਜਨ ਦਾ ਇਹ ਸਰੀਰ ਹੈ। ਇੱਦਾਂ ਹੀ ਜੋ ਮਨ ਦੀ ਖੁਰਾਕ ਕੀ ਹੈ, ਤਨ ਦੀ ਖੁਰਾਕ ਹੋਰ ਹੈ, ਮਨ ਦੀ ਖੁਰਾਕ ਹੋਰ ਹੈ। ਜੋ ਅੰਦਰ ਦਰਵਾਜ਼ਾ ਖੋਲ੍ਹਾਂਗੇ, ਦਸਵਾਂ ਦਰਬਾਰ, ਜੋ ਅੰਦਰ ਰਹਿ ਜਾਏਗਾ ਉਹ ਸਾਡੀ ਮਨ ਹੈ, ਉਹ ਸੋਚ ਹੈ, ਉਹ ਸੰਸਕਾਰ ਹਨ, ਉਹ ਧਰਮ ਹੈ। ਧਰਮ ਕੀ ਹੈ? ਸਾਰਿਆਂ ਦਾ ਧਰਮ ਇੱਕ ਹੈ। ਸੋ ਸ਼ੇਰ ਦਾ ਧਰਮ ਕੀ ਹੈ? ਉਹਦਾ ਮਾਸ ਖਾਣਾ ਧਰਮ ਹੈ। ਪਰਮੇਸ਼ਰ ਨੇ ਐਸਾ ਹੀ ਜੁਗਤੀ ਬਣਾਈ ਹੈ। ਜੋ ਬੁੱਢੇ ਹਨ, ਜੋ ਬਿਮਾਰ ਹਨ ਜਾਨਵਰ, ਉਹ ਸ਼ੇਰ ਦੀ ਸਿੰਗਾ ਲਪੇਟ 'ਚ ਆ ਜਾਂਦੇ ਹਨ। ਠੀਕ ਹੈ, ਚਲਾਕੀ ਕਿਤੇ ਨਹੀਂ ਚੱਲਣੀ। ਸੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ 'ਚ ਸ਼ਾਂਤੀ ਲਿਆ ਸਕਦੇ ਹਨ। ਗੁਰਬਾਣੀ ਪੜ੍ਹਨੀ ਪਏਗੀ, ਪੰਡਤ ਬਣਨਾ ਪਏਗਾ। ਪੰਡਤ ਕੀ ਹੈ? ਜੋ ਪੰਡਾ ਬੁੱਧੀ ਖਿਆਲ ਗਿਆਨ ਰੱਖਦਾ ਹੈ, ਇੱਕ ਪੈਸਾ ਹੋਏ ਨੌ ਸੌ ਨੜਿਨਵੇਂ ਪੈਸੇ, ਤੇ ਉੱਪਰ ਜੋ ਕੰਪਿਊਟਰ ਹੈ ਖੁੱਲ੍ਹੇ ਅੱਗੇ ਹੈ, ਇਹਦਾ ਫੈਸਲਾ ਚੱਲਦਾ, ਨਿੱਕਾ ਜਿਹਾ ਬਦਾਮ ਵਰਗਾ ਪੁਰਜਾ ਹੈ। ਸਾਰੀਆਂ ਜੋੜ ਨਾੜਾਂ ਉਹਦੇ ਨਾਲ ਜੁੜੀਆਂ ਹਨ, ਜਿਵੇਂ ਦਾੜ੍ਹੀ ਦੇ ਵਾਲ ਹਨ। ਪਰਮੇਸ਼ਰ ਕਹਿੰਦਾ ਮੈਨੂੰ ਲਾਂਭਾ ਦਿਓ, ਕਾਨੂੰਨ ਰੂਪ ਹੈ, ਉਹ ਕੁਦਰਤ ਰੂਪ ਹੈ। ਸੂਰਜ ਇੱਕ ਹੈ, ਰੁੱਤਾਂ ਅਨੇਕ ਹਨ। ਇਹ ਬਿਨ ਦੁੱਧ ਦੇਣ ਤੋਂ ਗਾਂ ਕਾਹਦੇ ਕੰਮ ਆਉਂਦੀ ਹੈ? ਡੰਡੇ ਵੱਜਦੇ ਹਨ। ਸੋ ਅਵਾਰਾ ਨਹੀਂ ਹੋਣਾ, ਆਜ਼ਾਦ ਠੀਕ ਹੈ, ਪਰਮੇਸ਼ਰ ਵੀ ਆਜ਼ਾਦ ਹੈ, ਉਹਨੇ ਸਾਨੂੰ ਆਜ਼ਾਦ ਬਣਾਇਆ ਹੈ। ਜਿਵੇਂ ਜੀਣਾ ਹੈ ਜੀ ਲੈ। ਕਹਿੰਦੇ ਚਾਈਨਾ ਦੇ ਇਹ ਸਾਰਾ ਕੁਛ ਜੂਆਂ ਤੋਂ ਲੈ ਕੇ ਹਾਥੀ ਤੱਕ ਖਾ ਜਾਂਦੇ ਹਨ। ਠੀਕ ਹੈ, ਤੂੰ ਕਿਸੇ ਦੀ ਚਿੰਤਾ ਕਿਉਂ ਕਰਦਾ ਹੈ? ਕਹਿੰਦੇ ਪਾਪੀ ਬਹੁਤ ਹਨ। ਜੇ ਕਿਸੇ ਨੇ ਰੰਗਲਾ ਸੰਸਾਰ ਕਿਸੇ ਨੂੰ ਵਿਖਾਤਾ ਜਾਂ ਮੁਰਗੀ ਫਾਰਮ ਹੈ, ਕੁਛ ਪਾਲਿਆ ਹੈ, ਇੱਕ ਵਾਰੀ ਰੰਗਲਾ ਸੰਸਾਰ ਤੇ ਵਿਖਾਇਆ ਨਾ, ਖਾਏ ਜੋ ਮਰਜ਼ੀ ਕਰੇ। ਸੋ ਤੂੰ ਆਪਣੀ ਚਿੰਤਾ ਕਰ, ਮੈਂ ਆਪਣੇ ਆਪ ਨੂੰ ਸਭ ਤੋਂ ਜ਼ਿਆਦਾ ਜਾਣਦਾ ਹਾਂ। ਆਪਣੀ ਡੋਰ ਆਪਣੇ ਹੱਥ ਰੱਖਣੀ ਪਏਗੀ, ਗੁਰਬਾਣੀ ਸਰਵਣ ਕਰਨੀ ਪਏਗੀ, ਪੜ੍ਹਨੀ ਪਏਗੀ, ਵਿਚਾਰਨੀ ਪਏਗੀ। ਪੜ੍ਹਿਆ ਔਰ ਅਨਪੜ੍ਹਿਆ ਇਹ ਨਹੀਂ ਵਿਚਾਰਿਆ ਜਾਣਾ।
ਅਮਲਾਂ ਦੇ ਹੋਣਗੇ ਨਿਬੇੜੇ, ਜਾਤ ਨਹੀਂ ਪੁੱਛਣੀ। ਇਹ ਮਨ ਹੈ ਜੋ ਚੌਵੀ ਘੰਟੇ ਚੱਲਣ ਵਾਲਾ ਮਸ਼ੀਨ ਹੈ। ਸੋ ਚੌਵੀ ਹਜ਼ਾਰ ਸਵਾਸ ਵਿਚਾਰ ਨਵੇਂ ਆਉਣਗੇ, ਖੋਜਣਾ ਪਏਗਾ। ਜੇ ਸਾਡੇ ਮਨ ਚੱਲਣਾ ਰੁਕ ਗਿਆ, ਅਸੀਂ ਪਸ਼ੂ ਹਾਂ। ਸੋ ਉਹ ਵੀ ਬੱਚੇ ਪਾਲ ਕੇ ਚਲੇ ਗਏ, ਅਸੀਂ ਬੱਚੇ ਪਾਲ ਕੇ ਚਲੇ ਗਏ, ਸਾਡੇ ਤੇ ਉਹਨਾਂ 'ਚ ਕੀ ਫਰਕ ਹੈ? ਚਤਰਾਈ ਕਿਨੇ ਨਾ ਪਾਇਆ, ਇਹ ਮਨ ਚੰਚਲਾ, ਚਤਰਾਈ ਕਿਨੇ ਨਾ ਪਾਇਆ। ਚਤਰਾਈ ਨਾ ਪਾਇਆ ਕਿਨੈ, ਤੂੰ ਸੁਨ ਮਨ ਮੇਰਿਆ। ਇਹ ਮਾਇਆ ਮੋਹਣੀ, ਜਿਨ ਏਤ ਭਰਮ ਭੁਲਾਇਆ, ਮਾਇਆ ਮੋਹਣੀ ਤਿਨੈ ਕੀਤੀ, ਜਿਨ ਠਗੌਲੀ ਪਾਇਆ। ਕੁਰਬਾਨ ਕੀਤਾ ਤਿਸੈ ਵਿਟੋਂ, ਜਿਨ ਮੋਹ ਮੀਠਾ ਲਾਇਆ। ਕਹੈ ਨਾਨਕ ਮਨ ਚੰਚਲ, ਚਤੁਰਾਈ ਕਿਨੈ ਨਾ ਪਾਇਆ। ਕਹੈ ਨਾਨਕ ਮਨ ਚੰਚਲ, ਚਤੁਰਾਈ ਕਿਨੈ ਨਾ ਪਾਇਆ। ਸੋ ਇਹ ਮਨ ਦੀ ਤਾਕਤ ਬਹੁਤ ਹੈ, ਸਾਰਾ ਮਨ ਦਾ ਖੇਲ ਹੈ। ਸੋ ਜੋ ਅੰਦਰ ਰਹਿ ਗਿਆ, ਉਹ ਸਾਡੇ ਸੰਸਕਾਰ ਬਣਨਗੇ, ਉਹ ਸਾਡੀ ਤਾਕਤ ਹੈ। ਹੁਣੇ ਜੂ ਕਹਾਂਗਾ ਜਾਂ ਹਰ ਹਰਿਮੰਦਰ ਸਾਹਿਬ, ਸ੍ਰੀ ਹਰਿਮੰਦਰ ਸਾਹਿਬ, ਸੁਰਤੀ ਚਲੀ ਜਾਏਗੀ। ਇਹ ਸੁਰਤ ਨੂੰ ਚੇਲਾ ਬਣਾਉਣਾ ਹੈ, ਸ਼ਬਦ ਨੂੰ ਗੁਰੂ ਧਾਰਨਾ ਪਏਗਾ। ਸਾਰੇ ਸ਼ਬਦਾਂ ਦੀ ਗੱਲ ਬਣਦੀ ਹੈ। ਇਹ ਠਗੌਲੀ ਰੱਸੀ ਸੀ, ਭਰਮ ਪਿਆ ਸੀ, ਹਨੇਰੇ ਕਰਕੇ ਸੱਪ ਦਿਸਿਆ, ਝਾੜੀ ਸੀ, ਭੂਤ ਦਿਸਦਾ ਹੈ। ਸੋ ਸੱਚਾਈ ਹੋਰ ਹੈ। ਇਹ ਮ੍ਰਿਗ ਤ੍ਰਿਸ਼ਨਾ ਰੇਤੇ ਨੂੰ ਵੇਖ ਕੇ ਦੇਖਦੀ ਹੈ, ਪਿਆਸੀ ਹੋਈ, ਪਾਣੀ ਹੈ, ਚਮਕਦਾ ਰੇਤਾ ਵੇਖ ਕੇ, ਪਰ ਨੇੜੇ ਗਈ ਨਹੀਂ। ਪਿਆਸ ਦੀ ਭੁੱਖੀ ਐਂ ਤੜਫ ਤੜਫ ਆਪਣੀ ਜਾਨ ਦੇ ਜਾਂਦੀ ਹੈ। ਇਹ ਮੇਰਾ ਮੇਰਾ ਕਰਦੇ, ਮੇਰੇ ਧੀ ਪੁੱਤਰ, ਮੇਰਾ ਘਰ, ਕੋਠੀਆਂ, ਬੰਗਲੇ। ਜਦੋਂ ਮੌਤ ਸਿਰ ਤੇ ਆਉਂਦੀ ਹੈ, ਜਦੋਂ ਡੰਡਾ ਸਿਰ ਤੇ ਵੱਜਦਾ ਹੈ, ਫਿਰ ਸਾਰਾ ਯਾਦ ਆ ਜਾਂਦਾ ਹੈ। ਕੁਛ ਨਹੀਂ ਸੰਸਾਰ 'ਚ ਫਿਰ ਆਉਂਦੇ ਹਾਂ। ਸੋ ਮੇਰਾ ਤੇਰਾ, ਦੁੱਖ ਸੁੱਖ, ਚਾਨਣ ਅੰਧੇਰਾ, ਦਿਨ ਰਾਤ, ਨਰਕ ਸੁਰਗ, ਸਭ ਕੁਝ ਇੱਕ ਹੈ। ਜੇ ਇਸਤਰੀ ਪੁਰਖ ਦੋ ਦੋ ਦਿਸਦੇ ਹਨ, ਅੱਖਾਂ ਦਾ ਇਲਾਜ ਕਰਨਾ ਪਏਗਾ। ਗੁਰਮਤ, ਗੁਰੂ ਦੀ ਮੱਤ ਧਾਰਨੀ ਪਏਗੀ, ਗੁਰਮੁਖ ਬਣਨਾ ਪਏਗਾ। ਗੁਰਮੁਖ ਕਦੀ ਬੁੱਢੇ ਨਹੀਂ ਹੁੰਦੇ। ਸੋ ਚੱਲਣਾ, ਚਲਤੀ ਕਾ ਨਾਮ ਗਾੜੀ ਹੈ, ਰੁਕੇ ਦਾ ਨਾਮ ਗੱਡਾ ਹੈ। ਜ਼ਿੰਦਗੀ ਚੱਲਣਾ ਹੈ, ਸੋ ਰਿਸਕ ਲੈਣਾ ਪਏਗਾ। ਸੋ ਸਾਈਕਲ ਤੇ ਚਲਾਉਣਾ ਸਿੱਖਿਆ, ਰਿਸਕ ਹਰੇਕ ਕੰਮ ਦਾ ਹੈ, ਇੱਕ ਇੱਕ ਪੌੜੀ ਚੜ੍ਹਨਾ ਪਏਗਾ। ਸੋ ਸੌਖਾ ਔਰ ਸਹੀ ਮਾਰਗ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਇਹ ਅਗਵਾਈ ਕਰ ਰਹੇ ਹਨ। ਸਾਰੇ ਸੰਸਾਰ 'ਚ ਸ਼ਾਂਤੀ ਲਿਆ ਸਕਦੇ ਹਨ। ਅੰਦਰੋਂ ਹੀ ਆਨੰਦ, ਖੇੜਾ, ਖੁਸ਼ੀ, ਮਸਤੀ ਅੰਦਰੋਂ ਹੀ ਪ੍ਰਗਟ ਹੋਏਗੀ। ਇਹ ਦੁੱਖ ਸੁੱਖ ਚੱਲਦੇ ਰਹਿਣਗੇ। ਸੋ ਇਹ ਅਵਾਰਾ ਹੋਇਆ ਪਾਣੀ, ਅਵਾਰਾ ਹਵਾ, ਅਵਾਰਾ ਅੱਗ, ਇਹ ਅਵਾਰਾ ਮਿੱਟੀ, ਉੱਚੇ ਟਿੱਬੇ, ਪਹਾੜ ਨਹੀਂ। ਸੋ ਆਜ਼ਾਦੀ ਤਾਂ ਠੀਕ ਹੈ, ਪ੍ਰਵਾਨ ਹੈ ਪਰਮੇਸ਼ਰ ਵੱਲੋਂ। ਅਵਾਰਾ ਲਾਪਰਵਾਹੀ ਨਹੀਂ ਚੱਲਣੀ। ਭਗਤ ਕੀ ਹੈ? ਜੋ ਨਾ ਕਿਸੇ ਨੂੰ ਡਰਾਉਂਦਾ ਹੈ, ਨਾ ਡਰਦਾ ਹੈ, ਬੇਪਰਵਾਹ ਰਹਿੰਦਾ ਹੈ। ਸੋ ਭੈ ਗਹਿ ਤੈ ਭਗਤੀ ਕਰਨੀ ਪਏਗੀ, ਆਪਣੇ ਆਪ ਨੂੰ ਸਮਝਣਾ ਪਏਗਾ, ਮਿਹਨਤ ਕਰਨੀ ਪਏਗੀ ਜੀ। ਜੋ ਨਾਸਤਿਕ ਦੇਸ਼ ਹਨ, ਅੱਜ ਉਹਨਾਂ ਦਾ ਬੋਲਬਾਲਾ ਹੈ ਸਾਰੇ ਸੰਸਾਰ 'ਚ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਉਪਦੇਸ਼ ਉਹਨਾਂ ਦੇ ਖੂਨ 'ਚ ਹੈ। ਸੋ ਸਿੱਖਿਆ ਲੈਣੀ ਪਏਗੀ। ਅਸੀਂ ਸਿੱਖ ਹਾਂ, ਅਧੂਰੇ ਹਾਂ। ਜੋ ਟੁਰਦਾ ਹੈ ਉਹ ਸਿੱਖ ਹੈ, ਉਹ ਸਾਧ ਹੈ, ਆਪਣੇ ਮਨ ਨੂੰ ਸਾਧ ਰਿਹਾ ਹੈ। ਜੋ ਪਹੁੰਚ ਗਿਆ ਉਹ ਸੰਤ ਹੈ। ਸੋ ਇਹ ਦੇਖੋ, ਪੰਦਰਾਂ ਭਗਤ ਉਹ ਸੰਤ ਹਨ ਜੋ ਪਹੁੰਚੇ, ਉਹ ਆਪਣੀ ਕਿਰਤ ਕਰਦੇ ਰਹੇ। ਭਗਤ ਵੀ ਕਿਰਤ ਕਰਦੇ ਹਨ, ਸੰਸਾਰੀ ਵੀ ਅਸੀਂ ਕਰਦੇ ਹਾਂ। ਸੋ ਉਹਨਾਂ ਦੀ ਕਿਰਤ ਪ੍ਰਵਾਨ ਹੋ ਜਾਂਦੀ ਹੈ। ਸੋ ਪ੍ਰੇਮ ਜੋ ਅਸੀਂ ਪਿਆਰ ਸਮਝਦੇ ਹਾਂ, ਉਹ ਸਾਡਾ ਮੋਹ ਹੈ, ਉਹ ਸੀਮ ਹੈ, ਉਹਦੀ ਸੀਮਾ ਹੈ। ਜਿੱਥੇ ਪ੍ਰੇਮ ਹੈ, ਪਿਆਰ ਹੈ, ਉਹ ਅਸੀਮ ਹੈ, ਉਹ ਪ੍ਰੇਮ ਪਿਆਰ ਹੈ। ਸੋ ਜਿੱਥੇ ਪ੍ਰੇਮ ਹੈ ਉੱਥੇ ਕੋਈ ਬੋਝ ਨਹੀਂ, ਕੋਈ ਸ਼ਰਤ ਨਹੀਂ ਹੈ ਜੀ।
ਪ੍ਰੇਮੀ ਬਣਨਾ ਪਏਗਾ, ਆਪਣੇ ਆਪ ਨੂੰ ਸਮਝਣਾ ਪਏਗਾ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਸੋ ਆਪਣੀ ਇਹ ਮਨ ਦੀ ਤਾਕਤ ਬਹੁਤ ਹੈ। ਸਾਰਾ ਉਪਦੇਸ਼ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮਨ ਨੂੰ ਹੈ। ਆਹ ਡਰਾਈਵਰ ਹੈ ਅੱਗੇ, ਇਹਦਾ ਫੈਸਲਾ ਚੱਲਦਾ ਹੈ, ਪਿੱਛੇ ਕੈਲਕੂਲੇਸ਼ਨ ਕਰਦਾ ਹੈ। ਸੋ ਪੰਜਾਂ ਤੱਤਾਂ ਨਾਲ ਪੰਜ ਤੱਤ ਮਿਲੇ ਹਨ, ਜੁੜੇ ਹਨ। ਸੋ ਵੱਡੇ ਬਿਜ਼ਨਸਮੈਨ ਬਣੇ ਹਨ ਜੋ ਪੰਜ ਤੱਤਾਂ ਨੂੰ ਸਮਝ ਕੇ, ਹੋ ਸਕਦਾ ਛੇਵਾਂ ਤੱਤ ਵੀ ਹੋਂਦ 'ਚ ਆ ਜਾਵੇ। ਸੋ ਸਭ ਤੋਂ ਵੱਡਾ ਕੌਣ ਹੈ? ਪਰਮੇਸ਼ਰ ਹੈ। ਉਦੋਂ ਵੱਡਾ ਹੈ ਕੋਈ? ਹਾਂ, ਮਾਇਆ ਤਾਂ ਵੱਡੀ ਹੈ, ਇਹਦੀ ਵਡਿਆਈ ਚਾਰ ਦਿਨ ਹੈ, ਉਹਦੀ ਹੋਂਦ ਵੱਡੀ ਹੈ। ਅਸੀਂ ਮਨੁੱਖ ਹਾਂ, ਸਭ ਤੋਂ ਸਾਨੂੰ ਇਹ ਮਨੁੱਖਾਂ ਦੇ ਸ਼੍ਰੋਮਣੀ ਬਣਾਇਆ ਹੈ, ਆਪਣਾ ਪੁੱਤਰ ਬਣਾ ਕੇ ਪਰਮੇਸ਼ਰ ਨੇ ਭੇਜਿਆ ਹੈ ਜੀ। ਆਪਣੇ ਆਪ ਨੂੰ ਸੰਭਾਲਣਾ ਪਏਗਾ ਜੀ। ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ।